ਕਿ ਸਾਰੇ ਮੁਸਲਮਾਨ ਕੱਲ੍ਹ ਵੀ ਭਾਰਤ ਦੇ ਨਾਲ ਸੀ, ਅੱਜ ਵੀ ਹਮੇਸ਼ਾ ਭਾਰਤ ਦੇ ਨਾਲ ਰਹਿਣਗੇ। ਜੋ ਜਦੋਂ ਵੀ ਭਾਰਤ ਨੂੰ ਜ਼ਰੂਰਤ ਪੇਸ਼ ਆਈ ਹੈ ਕੁਰਬਾਨੀ ਦੀ, ਤੇ ਮੁਸਲਮਾਨਾਂ ਨੇ ਪਹਿਲੀ ਸਫ਼ 'ਚ ਖੜ੍ਹੇ ਹੋ ਕੇ ਇਸ ਭਾਰਤ ਦੀ ਹਿਫਾਜ਼ਤ ਕੀਤੀ ਹੈ। ਰਈਸੁਲ ਅਹਰਾਰ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਇਹ ਮਦਰਸੇ ਦੇ ਪੜ੍ਹੇ ਹੋਏ ਸੀਗੇ, ਮੁਫਤੀ ਨਈਮ ਲੁਧਿਆਣਵੀ ਇਹ ਮਦਰਸੇ ਦੇ ਪੜ੍ਹੇ ਹੋਏ ਸੀ। ਤੇ ਜਿੰਨੇ ਵੀ ਲੋਕ ਵੱਡੇ ਵੱਡੇ ਗੁਜ਼ਰੇ ਹੈ, ਸੁਤੰਤਰਤਾ ਸੈਨਾਨੀ, ਫਰੀਡਮ ਫਾਈਟਰ, ਉਹ ਸਾਰੇ ਮਦਰਸੇ ਦੇ ਪੜ੍ਹੇ ਹੋਏ ਸੀਗੇ। ਇਹ ਵੀ ਦੱਸਿਆ ਜਾਂਦਾ ਹੈ ਕਿ ਤੁਸੀਂ ਆਪਣੇ ਮਜ਼ਹਬ ਨਾਲ ਵੀ ਵਫਾਦਾਰ ਰਹੋ, ਆਪਣੇ ਮੁਲਕ ਦੇ ਨਾਲ ਵੀ ਵਫਾਦਾਰ ਰਹੋ।
ਇਹਦਾ ਮੇਨ ਮਕਸਦ ਇਹ ਹੈ ਕਿ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਉਹਦਾ ਜਸ਼ਨ ਮਨਾਇਆ ਜਾਵੇ। ਉਹ ਜ਼ਾਇਆ ਨਹੀਂ ਗਈਆਂ, ਲੇਕਿਨ ਕੋਈ ਫਿਰਕਾ ਪ੍ਰਸਤ ਤਾਕਤਾਂ ਜਿਹੜੀਆਂ ਹਿੰਦੂ ਮੁਸਲਮਾਨ ਕਰ ਰਹੀਆਂ, ਉਹ ਠੀਕ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Hamdard TV ਤੇ। ਬਿਲਕੁਲ ਜੀ, ਅੱਜ 15 ਅਗਸਤ ਹੈ ਤੇ 15 ਅਗਸਤ ਨੂੰ ਪੂਰਾ ਹਿੰਦੁਸਤਾਨ ਨਹੀਂ, ਜਿੱਥੇ ਜਿੱਥੇ ਦੁਨੀਆ ਵਿੱਚ ਹਿੰਦੂ ਰਹਿੰਦੇ ਨੇ ਜਾਂ ਭਾਰਤੀ ਰਹਿੰਦੇ ਨੇ, ਉਹ ਸੈਲੀਬ੍ਰੇਟ ਕਰ ਰਹੇ ਨੇ। ਇੱਕ ਤਸਵੀਰ ਸਾਨੂੰ ਲੁਧਿਆਣਾ ਤੋਂ ਦੇਖਣ ਮਿਲੀ ਹੈ, ਛੋਟੇ ਛੋਟੇ ਬੱਚੇ ਉਹ 15 ਅਗਸਤ ਸੈਲੀਬ੍ਰੇਟ ਕਰ ਰਹੇ ਨੇ। ਤੁਸੀਂ ਕਹੋਗੇ ਇਹਦੇ 'ਚ ਖਾਸ ਕੀ ਹੈ, ਪੂਰੀ ਦੁਨੀਆ ਸੈਲੀਬ੍ਰੇਟ ਕਰਦੀ ਹੈ 15 ਅਗਸਤ। ਇਹਦੇ 'ਚ ਖਾਸ ਇਹ ਹੈ ਕਿ ਜਿਨ ਬੱਚਿਆਂ ਨੇ 15 ਅਗਸਤ ਮਨਾਇਆ ਹੈ, ਜਿਹੜੇ ਮੁਸਲਿਮ ਕਮਿਊਨਿਟੀ ਤੋਂ ਤਾਲੁਕਾਤ ਰੱਖਦੇ ਨੇ। ਬਿਲਕੁਲ ਜੀ, ਇੱਕ ਤਾਲੀਮ ਦੇਣੀ ਚਾਹੀਦੀ, ਚਾਹੇ ਹਿੰਦੁਸਤਾਨ 'ਚ ਕੋਈ ਵੀ ਕਮਿਊਨਿਟੀ ਦਾ ਬੰਦਾ ਹੋਵੇ, ਕਿ ਜਦੋਂ ਅਸੀਂ ਸੁਤੰਤਰ ਹੋਏ ਸੀ ਤੇ ਉਹਦੇ 'ਚ ਕਿਹਨਾਂ ਕਿਹਨਾਂ ਨੇ ਸ਼ਹਾਦਤ ਦਿੱਤੀ ਸੀ। ਬਿਲਕੁਲ ਜੀ, ਉਸ 15 ਅਗਸਤ ਨੂੰ ਮਨਾਉਣ ਲਈ ਸਾਡੇ ਨਾਲ ਮੁਸਲਿਮ ਕਮਿਊਨਿਟੀ ਦੇ ਜਿਹੜੇ ਅਹੁਦੇਦਾਰ ਨੇ ਉਹ ਵੀ ਨੇ, ਉਹਨਾਂ ਨਾਲ ਪੁੱਛਾਂਗੇ ਜੋ ਇਹ ਉੱਦਮ ਉਹਨਾਂ ਨੇ ਕੀਤਾ, ਉਹਨਾਂ ਦੇ ਅੰਦਰ ਕੀ ਸੋਚ ਤੇ ਕੀ ਭਾਵਨਾ ਸੀ। ਸਰ, ਸਤਿ ਸ੍ਰੀ ਅਕਾਲ ਜੀ।
ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਦਾ ਦਿਹਾੜਾ 15 ਅਗਸਤ ਮਨਾਇਆ ਗਿਆ ਤੇ ਇਹ ਸਾਡਾ ਪੈਗਾਮ ਹੈ ਦੁਨੀਆ ਨੂੰ ਕਿ ਸਾਰੇ ਮੁਸਲਮਾਨ ਕੱਲ੍ਹ ਵੀ ਭਾਰਤ ਦੇ ਨਾਲ ਸੀ, ਅੱਜ ਵੀ ਹਮੇਸ਼ਾ ਭਾਰਤ ਦੇ ਨਾਲ ਰਹਿਣਗੇ, ਕਿਉਂਕਿ ਭਾਰਤ ਦਾ ਮੁਸਲਮਾਨ ਹਮੇਸ਼ਾ ਵਫਾਦਾਰ ਰਿਹਾ ਭਾਰਤ ਦਾ। ਜੋ ਜਦੋਂ ਵੀ ਭਾਰਤ ਨੂੰ ਜ਼ਰੂਰਤ ਪੇਸ਼ ਆਈ ਹੈ ਕੁਰਬਾਨੀ ਦੀ, ਤੇ ਮੁਸਲਮਾਨਾਂ ਨੇ ਪਹਿਲੀ ਸਫ਼ 'ਚ ਖੜ੍ਹੇ ਹੋ ਕੇ ਇਸ ਭਾਰਤ ਦੀ ਹਿਫਾਜ਼ਤ ਕੀਤੀ ਹੈ।
ਪਰ ਸਰ, ਇੱਕ ਗੱਲ ਕਹੀ ਜਾਂਦੀ ਹੈ, ਤੁਸੀਂ ਤਾਂ ਕਹਿ ਰਹੇ ਹੋ ਕਿ ਜਿਹੜੇ ਮਦਰਸੇ ਚੱਲ ਰਹੇ ਨੇ ਮੁਸਲਿਮਾਂ ਦੇ, ਜਿਹੜੀ ਮਸਜਿਦ ਚੱਲ ਰਹੀ ਹੈ, ਉੱਥੇ ਜੋ ਤਾਲੀਮ, ਜੋ ਇੱਕ ਮੈਸੇਜ ਮਤਲਬ ਕਨਵੇ ਕੀਤਾ ਜਾਂਦਾ ਹੈ, ਉਹ ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਭਾਰਤ ਦੇ ਅਨੁਕੂਲ ਨਹੀਂ ਹੈ।
ਦੇਖੋ, ਜਿਹੜੇ ਮਦਰਸੇ ਹੈ, ਇਹਨਾਂ ਨੇ ਇਹੋ ਜਿਹੇ ਲੋਕ ਪੈਦਾ ਕੀਤੇ ਹੈ ਕਿ ਜਿਹਨੇ ਅੰਗਰੇਜ਼ ਨੂੰ ਭਜਾਉਣ 'ਤੇ ਬੜਾ ਅਹਿਮ ਰੋਲ ਕਿਰਦਾਰ ਅਦਾ ਕੀਤਾ ਹੈ। ਜਿੱਦਾਂ ਕਿ ਮੌਲਾਨਾ ਅਬਦੁਲ ਕਾਦਰ ਲੁਧਿਆਣਵੀ, ਇਹ ਕਿਸੇ ਸਕੂਲ ਦੇ ਪੜ੍ਹੇ ਨਹੀਂ ਸੀਗੇ, ਮਦਰਸੇ ਦੇ ਪੜ੍ਹੇ ਹੋਏ ਸੀਗੇ। ਰਈਸੁਲ ਅਹਰਾਰ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਇਹ ਮਦਰਸੇ ਦੇ ਪੜ੍ਹੇ ਹੋਏ ਸੀਗੇ। ਮੁਫਤੀ ਨਈਮ ਲੁਧਿਆਣਵੀ ਇਹ ਮਦਰਸੇ ਦੇ ਪੜ੍ਹੇ ਹੋਏ ਸੀ।
ਤੇ ਜਿੰਨੇ ਵੀ ਲੋਕ ਵੱਡੇ ਵੱਡੇ ਗੁਜ਼ਰੇ ਹੈ, ਸੁਤੰਤਰਤਾ ਸੈਨਾਨੀ, ਫਰੀਡਮ ਫਾਈਟਰ, ਉਹ ਸਾਰੇ ਮਦਰਸੇ ਦੇ ਪੜ੍ਹੇ ਹੋਏ ਸੀਗੇ। ਤਾਂ ਮਦਰਸੇ 'ਚ ਹਮੇਸ਼ਾ ਦੀਨ ਦੀ ਤਾਲੀਮ ਵੀ ਦਿੱਤੀ ਜਾਂਦੀ ਹੈ, ਦੁਨਿਆਵੀ ਤਾਲੀਮ ਵੀ ਦਿੱਤੀ ਜਾਂਦੀ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਤੁਸੀਂ ਆਪਣੇ ਮਜ਼ਹਬ ਨਾਲ ਵੀ ਵਫਾਦਾਰ ਰਹੋ, ਆਪਣੇ ਮੁਲਕ ਦੇ ਨਾਲ ਵੀ ਵਫਾਦਾਰ ਰਹੋ।
ਅੱਛਾ, 15 ਅਗਸਤ ਮਨਾਇਆ ਜਾਂਦਾ ਹੈ, ਲੋਕ ਵੱਡੇ ਵੱਡੇ ਲੋਕਾਂ ਨੂੰ ਬੁਲਾਉਂਦੇ ਨੇ, ਵੱਡੇ ਵੱਡੇ ਮੰਤਰੀਆਂ ਨੂੰ ਬੁਲਾਉਂਦੇ ਨੇ, ਪਰ ਤੁਹਾਡਾ 15 ਅਗਸਤ ਮੈਂ ਦੇਖਿਆ ਛੋਟੇ ਛੋਟੇ ਬੱਚੇ, ਉਹ ਵੀ ਮੁਸਲਿਮ ਕਮਿਊਨਿਟੀ ਤੋਂ, ਕੀ ਸੋਚ ਸੀ?
ਦੇਖੋ, ਸਾਡੀ ਸੋਚ ਇਹ ਹੈ ਕਿ ਸਾਡੇ ਬਾਅਦ ਇਹ ਜਿਹੜੇ ਬੱਚੇ ਹੈ, ਅੱਗੇ ਵੱਡੇ ਹੋਊਗੇ ਤੇ ਇਹਨਾਂ ਨੇ ਅੱਗੇ ਮੁਲਕ ਨੂੰ ਜੋ ਹੈ ਚਲਾਉਣਾ ਹੈ। ਅਸੀਂ ਇਹ ਬੱਚਿਆਂ ਦੇ ਜ਼ਿਹਨ ਵਿੱਚ ਬਚਪਨ ਤੋਂ ਹੀ ਇਹ ਗੱਲ ਬਿਠਾਉਂਦੇ ਹਾਂ, ਇਹ ਮੁਲਕ ਤੁਹਾਡਾ ਹੈ, ਤੁਹਾਡੇ ਵਡੇਰਿਆਂ ਨੇ ਕੁਰਬਾਨੀ ਦਿੱਤੀ ਹੈ, ਉਹ ਅੱਗੇ ਜਾ ਕੇ ਤੁਹਾਨੂੰ ਵੀ ਅਗਰ ਕੁਰਬਾਨੀ ਦੇਣੀ ਪਵੇ ਤਾਂ ਤੁਸੀਂ ਪਿੱਛੇ ਨਹੀਂ ਹਟਣਾ।
ਬਿਲਕੁਲ ਜੀ, ਸਾਡੇ ਨਾਲ ਹੋਰ ਨੇ। ਸਰ, ਕੀ ਨਾਮ ਹੈ?
ਮੇਰਾ ਨਾਮ ਅਤੀਕੁਰ ਰਹਿਮਾਨ ਲੁਧਿਆਣਵੀ ਔਰ ਪ੍ਰੈਜ਼ੀਡੈਂਟ ਹਾਂ ਇੰਡੀਅਨ ਮੁਸਲਿਮ ਕੌਂਸਲ ਪੰਜਾਬ ਦਾ। ਅੱਜ 15 ਅਗਸਤ ਦਾ ਦਿਹਾੜਾ ਜਿਹੜਾ ਹੈ ਪੂਰੇ ਦੇਸ਼ 'ਚ ਮਨਾਇਆ ਜਾ ਰਿਹਾ ਹੈ। ਇਹਦਾ ਮੇਨ ਮਕਸਦ ਇਹ ਹੈ ਕਿ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਉਹਦਾ ਜਸ਼ਨ ਮਨਾਇਆ ਜਾਵੇ ਔਰ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਪੂਰੇ ਭਾਰਤ ਦੇ ਲੋਕ ਜਿਹੜੇ ਆ ਉਹ ਇੱਕ ਨੇ।
ਕਿਵੇਂ ਦੇਖਦੇ ਹੋ, ਜੇ ਮੁਸਲਿਮ ਕਮਿਊਨਿਟੀ ਦੇ ਆਜ਼ਾਦੀ ਘੁਲਾਟੀਆਂ ਦਾ ਦੇਖਿਆ ਜਾਵੇ, ਨਾਂ ਲਿਆ ਜਾਵੇ, ਉਹਨਾਂ ਨੇ ਵੀ ਆਜ਼ਾਦੀ 'ਚ ਬਹੁਤ ਯੋਗਦਾਨ ਦਿੱਤਾ ਹੈ। ਕਿਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਜੋ ਦਿੱਤੀ ਹੈ, ਜਿੱਦਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਸ ਤਰੀਕੇ ਦਾ ਸਨਮਾਨ ਮਿਲਿਆ ਅੱਜ?
ਨਹੀਂ, ਉੱਦਾਂ ਦਾ ਸਨਮਾਨ ਨਹੀਂ ਮਿਲ ਰਿਹਾ, ਕਿਉਂਕਿ ਕੋਈ ਫਿਰਕਾ ਪ੍ਰਸਤ ਤਾਕਤਾਂ ਹੈਗੀਆਂ, ਉਹ ਸਮਝਦੀਆਂ ਹਨ ਕਿ ਵੀ ਇੱਕ ਹੀ ਧਰਮ ਨੇ ਜਿਹੜਾ ਇਹ ਦੇਸ਼ ਆਜ਼ਾਦ ਕਰਾਇਆ, ਜਦ ਕਿ ਸਾਰੇ ਧਰਮਾਂ ਦੇ ਲੋਕਾਂ ਨੇ ਮਿਲ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ 1885 'ਚ congress ਬਣੀ ਔਰ ਸਰ ਸੈਯਦ ਅਹਿਮਦ ਜੀ ਨੇ ਅਲੀਗੜ੍ਹ ਯੂਨੀਵਰਸਿਟੀ ਬਣਾਈ, ਉਹ ਅੰਗਰੇਜ਼ ਦੇ ਨਾਲ ਸੀ। ਉਹਨੇ ਕਹਿਣਾ ਸ਼ੁਰੂ ਕਰਤਾ ਕਿ ਇਹ ਹਿੰਦੂ ਜਮਾਤ ਹੈਗੀ ਹੈ, ਇਹ 'ਚ ਮੁਸਲਮਾਨ ਸ਼ਾਮਿਲ ਨਾ ਹੋਣ। ਅਤੇ ਉਸ ਵੇਲੇ ਸਾਡੇ ਜਿਹੜੇ ਬਜ਼ੁਰਗ ਸੀ, ਮੌਲਾਨਾ ਅਬਦੁਲ ਕਾਦਰ ਸਾਹਿਬ ਦੇ ਬੇਟੇ, ਉਹਨਾਂ ਨੇ ਫਤਵਾ ਜਾਰੀ ਕੀਤਾ ਕਿ ਮੁਸਲਮਾਨ congress 'ਚ ਸ਼ਾਮਲ ਹੋ ਕੇ ਦੇਸ਼ ਦੀ ਜੰਗੇ ਆਜ਼ਾਦੀ ਦੇ ਵਿੱਚ ਲੜਨ। ਔਰ ਉਹ ਪੂਰਾ ਫਤਵਾ ਪੂਰੇ ਹਿੰਦੁਸਤਾਨ 'ਚ ਛਾਇਆ ਹੋਇਆ ਔਰ ਉਹਦੇ ਉੱਤੇ 337 ਆਲਿਮਾਂ ਨੇ ਸਾਈਨ ਕੀਤੇ ਔਰ ਉਹਦੇ ਇੰਨੀ ਫੀਡਬੈਕ ਮਿਲੀ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਸਾਰੇ ਮਦਰਸਿਆਂ 'ਚੋਂ, ਮਸਜਿਦਾਂ 'ਚੋਂ ਮੁਸਲਮਾਨ ਨਿਕਲ ਕੇ ਬਾਹਰ ਆ ਗਏ ਔਰ ਜਿਹੜਾ ਹੈ ਅੰਗਰੇਜ਼ ਦੇ ਖਿਲਾਫ ਲੜਾਈ ਸ਼ੁਰੂ ਹੋ ਗਈ।
ਤੁਹਾਡੇ ਬਜ਼ੁਰਗਾਂ ਨੇ ਵੀ ਯੋਗਦਾਨ ਦਿੱਤਾ ਹੈ, ਕਿਸ ਤਰ੍ਹਾਂ ਦੀ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ? ਕਿਉਂਕਿ ਤੁਸੀਂ ਪ੍ਰੈਜ਼ੈਂਟ ਹਿੰਦੁਸਤਾਨ 'ਚੋਂ, ਹਿੰਦੁਸਤਾਨ 'ਚ ਰਹਿ ਰਹੇ ਹੋ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਸਾਨੂੰ ਲੱਗਦਾ ਕਿ ਵੀ ਅਸੀਂ ਜੋ ਕੁਰਬਾਨੀਆਂ ਦਿੱਤੀਆਂ ਸਾਡੇ ਬਜ਼ੁਰਗਾਂ ਨੇ, ਉਹ ਜ਼ਾਇਆ ਨਹੀਂ ਗਈਆਂ, ਲੇਕਿਨ ਕੋਈ ਫਿਰਕਾ ਪ੍ਰਸਤ ਤਾਕਤਾਂ ਜਿਹੜੀਆਂ ਹਿੰਦੂ ਮੁਸਲਮਾਨ ਕਰ ਰਹੀਆਂ, ਉਹ ਠੀਕ ਨਹੀਂ ਹੈ।
ਜਿਹੜੇ ਮਸਜਿਦਾਂ ਦੇ ਥੱਲੇ ਮੰਦਰ ਖੋਜ ਰਹੇ ਆ, ਉਹ ਵੀ ਠੀਕ ਨਹੀਂ ਹੈਗਾ, ਕਿਉਂਕਿ ਮਸਜਿਦਾਂ ਵੀ ਉਨੀਆਂ ਹੀ ਸਨਮਾਨਿਤ ਹੈ ਜਿੰਨੇ ਮੰਦਰ ਹੈ, ਜਿੰਨੇ ਗੁਰਦੁਆਰਾ ਸਾਹਿਬ ਹੈ, ਅਤੇ ਸਾਰਿਆਂ ਦਾ ਸਨਮਾਨ ਕਰਨਾ ਸਾਨੂੰ ਜ਼ਰੂਰੀ ਹੈ। ਇੱਕ ਧਰਮ ਦਾ ਇਹ ਦੇਸ਼ ਨਹੀਂ ਰਹਿ ਸਕਦਾ, ਇੱਥੇ ਸਾਰੀਆਂ ਕੌਮਾਂ ਵੱਸਦੀਆਂ ਇਸ ਦੇਸ਼ ਦੇ ਵਿੱਚ। ਤੁਸੀਂ ਦੇਖੋ, ਪਾਕਿਸਤਾਨ ਬਣਿਆ, ਉਹਦੇ ਹਾਲਾਤ ਕੀ ਹੈ? ਉਹ ਬਾਹਰਲੀਆਂ ਕੰਟਰੀਆਂ ਤੋਂ ਭੀਖ ਮੰਗਦਾ ਅੱਜ ਵੀ। ਲੇਕਿਨ ਸਾਡਾ ਦੇਸ਼ ਜਿਹੜਾ ਹੈ, ਉਹ ਪੂਰਾ ਕੀ ਨਾਮ ਆਪਣੀ ਤਾਕਤ 'ਚ ਖੜ੍ਹਾ ਹੈ, ਆਪਣੀ ਤਾਕਤ ਨਾਲ ਖੜ੍ਹਾ ਹੈ। ਪੂਰੇ ਦੇਸ਼ ਦੁਨੀਆ 'ਚ ਭਾਰਤ ਦਾ ਨਾਮ ਹੈ।
ਬਿਲਕੁਲ, ਬੱਚਿਆਂ ਨਾਲ ਤੁਸੀਂ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹੋ, ਮਕਸਦ ਕੀ ਹੈ?
ਮਕਸਦ ਇਹ ਹੈ ਕਿ ਇਹਨਾਂ 'ਚ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਵੇ, ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਬਜ਼ੁਰਗਾਂ ਨੇ ਕੀ ਕੀਤਾ ਹੈਗਾ। ਅਤੇ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਆ, ਇਹ ਜਦੋਂ ਪੜ੍ਹ ਕੇ ਨਿਕਲਣ ਇੱਥੋਂ, ਤਾਂ ਇਹਨਾਂ ਦੇ ਮਨ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਹੋਵੇ ਔਰ ਕਿਸੇ ਤਰ੍ਹਾਂ ਦੀ ਫਿਰਕਾ ਪ੍ਰਸਤੀ ਦੀ ਗੱਲ ਇਹਨਾਂ ਦੇ ਮਨ 'ਚ ਨਾ ਹੋਵੇ।
ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਿੰਦੁਸਤਾਨ ਦੇ ਮੁਸਲਮਾਨਾਂ ਨੂੰ ਚਾਹੀਦਾ ਕਿ ਨਾਜ਼ੁਕ ਵਕਤ ਹੈ ਅਤੇ ਮੁਸਲਮਾਨਾਂ ਨੂੰ ਜਿਹੜਾ ਹੈ, ਹਿੰਦੂਆਂ ਸਿੱਖਾਂ ਆਪਸ 'ਚ ਮਿਲ ਕੇ ਰਹਿਣਾ ਚਾਹੀਦਾ ਔਰ ਜਿਹੜੀਆਂ ਫਿਰਕਾ ਪ੍ਰਸਤ ਤਾਕਤਾਂ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ।
ਬਿਲਕੁਲ ਜੀ, ਕਹਿੰਦੇ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਮੇਂ ਹੈ ਸਭ ਭਾਈ ਭਾਈ। ਇਹ ਦਿਹਾੜਾ ਸਾਰੇ ਚਾਹੇ ਕਿਸੇ ਵੀ ਕੌਮ ਤੋਂ ਜਾਂ ਕਿਤੇ ਵੀ ਤਾਲੁਕਾਤ ਰੱਖਦੇ ਹੋ, ਸਭ ਨੇ ਸ਼ਹਾਦਤ ਦਿੱਤੀ ਹੈ, ਤਾਂ ਹੀ ਹਿੰਦੁਸਤਾਨ ਆਜ਼ਾਦੀ ਦਾ ਨਿੱਘ ਮਾਣ ਰਿਹਾ ਹੈ। ਪਰ ਤਸਵੀਰ ਸਾਨੂੰ ਅੱਛੀ ਲੱਗੀ ਕਿ ਇੱਕ ਕਮਿਊਨਿਟੀ ਦੇ ਬੱਚਿਆਂ ਨੇ ਇੱਥੇ ਝੰਡਾ ਲਹਿਰਾਇਆ। ਝੰਡੇ ਤੇ ਇੱਕ ਚੀਜ਼ ਹੋਰ ਦੇਖੀ ਗਈ ਹੈ ਕਿ ਕੋਈ ਸੈਲੀਬ੍ਰਿਟੀ ਨਹੀਂ ਆਇਆ, ਹਰ ਉਹ ਬੱਚਾ ਆਇਆ, ਹਰ ਉਹ ਬੰਦਾ ਆਇਆ ਜੋ ਦੇਸ਼ ਭਗਤ ਸੀਗਾ। ਪ੍ਰੋਗਰਾਮ ਚੱਲੂਗਾ, ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਲੁਧਿਆਣਾ ਤੋਂ ਮੈਂ ਅਰਵਿੰਦਰ ਸਰਾਣਾ, ਹਮਦਰਦ ਟੀਵੀ ਲਈ।